ਹੈਲੋ।
ਹੈਲੋ।
ਨਵਦੀਪ, ਮੈਂ ਨਾ ਤੈਨੂੰ ਬਾਅਦ ਚ ਕਰਦਾ ਫੋਨ ਯਾਰ।
ਪਿੰਦਰ, ਮੇਰੀ ਗੱਲ ਤੇ ਸੁਣੋ। ਹਾਂ ਹਾਏ, ਹੱਦ ਹੋ ਗਈ ਇਹਨਾਂ ਵਾਲੀ, ਪਤਾ ਨਹੀਂ ਕੀ ਗੱਲ ਹੋਈ ਏ। ਪਹਿਲਾਂ ਵੀ ਇੰਨਾ ਰੌਲਾ ਪੈਣ ਡਿਆ, ਜਦੋਂ ਮੰਮੀ ਨੂੰ ਫੋਨ ਲਾਇਆ ਸੀ ਉਹਨਾਂ ਨੇ ਵੀ ਇਹ ਗੱਲ ਕਹਿ ਕੇ ਫੋਨ ਕੱਟਤਾ ਕਿ ਬਾਅਦ ਵਿੱਚ ਲਾਉਂਦੇ ਆ, ਤੇ ਇਹਨਾਂ ਨੇ ਵੀ ਉਸ ਵੇਲੇ ਫੋਨ ਕੱਟਤਾ ਵਾ। ਪਹਿਲਾਂ ਕਹਿੰਦੇ ਸੀ ਕਿ ਜਦੋਂ ਤੇਰੇ ਤੋਂ ਟਾਈਮ ਹੋਊਗਾ ਸਾਨੂੰ ਦੱਸ ਦੀ।
ਮੈਨੂੰ ਤੇ ਬੜਾ ਚਾਅ ਸੀ ਨਾਨਕੇ ਜਾਣ ਦਾ।
ਤੇ ਕੋਈ ਗੱਲ ਨਹੀਂ, ਤੈਨੂੰ ਮੈਂ ਕਿਹੜਾ ਕਹਿੰਦੀ ਆ ਨਾ ਜਾ, ਕੋਈ ਨਹੀਂ ਮੈਂ ਕਹਿ ਦਿੰਦੀ ਉਹਨਾਂ ਨੂੰ ਕਿ ਆਣ ਕੇ ਸਮਨ ਨੂੰ ਇੱਥੋਂ ਲੈ ਜਾਓ।
ਅੱਛਾ ਜੀ, ਉਹ ਤੇ ਗੱਲ ਹੈ, ਪਰ ਕੁਝ ਜਿਹੜੇ ਫੈਸਲੇ ਹੁੰਦੇ ਆ ਮੌਕੇ ਤੇ ਕਰਨੇ ਪੈਂਦੇ ਆ। ਇਹ ਚ ਕੁੜੀਆਂ ਨਿਆਣੀਆਂ ਵਿਚਾਰੀਆਂ ਨੇ ਚਲੋ ਕੀ ਕਹਿਣਾ ਵਾ।
ਹੋਰ ਮੈਂ ਦੱਸ ਕੀ ਕਰਨਾ, ਮੈਂ ਤੇ ਸਿਫਤ ਹੀ ਕੀਤੀ ਉਹਨਾਂ ਦੀ।
ਮੰਮੀ, ਤੁਹਾਨੂੰ ਕੀ ਲੋੜ ਸੀ ਉਹਨਾਂ ਨਾਲ ਗੱਲ ਕਰਨ ਦੀ? ਤੁਸੀਂ ਨਾ ਦੱਸਦੇ, ਤੁਸੀਂ ਕਹਿੰਦੇ ਮੈਨੂੰ ਪਤਾ ਹੀ ਨਹੀਂ ਵੀ ਰਿਸ਼ਤਾ ਹੋਇਆ ਸੀ ਕਿ ਨਹੀਂ।
ਨਹੀਂ ਵੇਖ, ਕੀ ਪਤਾ ਹੁਣ ਉਹਨਾਂ ਨੂੰ ਨਵ ਨੇ ਨਹੀਂ ਗੱਲ ਕੀਤੀ, ਕਿਉਂਕਿ ਪਰਦੇ ਰੱਖੇ ਜ਼ਿਆਦਾ ਚਿਰ ਨਹੀਂ ਰਹਿੰਦੇ।
ਮੰਮੀ ਨਾ ਚਲਾਕ ਬੜੇ ਆ, ਮੈਂ ਬਥੇਰਾ ਗੱਲਾਂ 'ਚ ਲਿਆਂਦਾ ਵੀ ਮੰਮੀ ਕੀ ਗੱਲ ਆ ਮੈਨੂੰ ਦੱਸ ਦੋ, ਦੱਸੀ ਹੈ ਨਹੀਂ ਆ।
ਗੁਰਲੀਨ, ਐਡੀ ਤੂੰ ਚਲਾਕ ਨਾ ਬਣ ਜਿਹੜੀ ਮੇਰੇ ਮੂੰਹੋਂ ਗੱਲਾਂ ਕਢਾਵੇਂਗੀ। ਐਡੀ ਤੇ ਮੈਂ ਵੀ ਨਹੀਂ ਕੱਚੀ ਜਿਹੜੀ ਸਭ ਕੁਝ ਤੈਨੂੰ ਦੱਸ ਦੂੰਗੀ। ਪਤਾ ਤੇ ਮੈਨੂੰ ਵੀ ਸਭ ਕਾਇਦਾ ਹੈਗਾ।
ਨਵ, ਕਿੱਥੇ ਗਵਾਚੀ ਆ ਪੁੱਤ?
ਹਾਂਜੀ ਡੈਡੀ ਜੀ, ਦੱਸੋ।
ਕੀ ਗੱਲ ਹੋਈ ਐ?
ਕੁਛ ਵੀ ਨਹੀਂ।
ਮੈਂ ਤਾਂ ਕੀ ਕਿਹਾ, ਮੈਂ ਤੈਨੂੰ ਪੈਸਿਆਂ ਲਈ ਡਿਆ ਕਹਿਣ, ਤੂੰ ਸੁਣਿਆ ਹੀ ਨਹੀਂ ਐ।
ਤੇ ਕੀ ਹੁਣ ਇਹ ਜ- ਕਹੀ ਵੀ ਜਵਾਬ ਦਿਓ ਤੇ ਜਵਾਬ ਦੇ ਦੋਗੇ?
ਨਹੀਂ ਨਹੀਂ ਪੁੱਤ, ਮੰਗ ਕੇ ਤੇ ਅਸੀਂ ਰਿਸ਼ਤਾ ਲਿਆ, ਜਵਾਬ ਦੇਣ ਵਾਸਤੇ ਮੰਗਿਆ ਸੀ।
ਉਹ ਮੰਮੀ, ਇੱਕ ਗੱਲ ਇਹ ਸੋਚ ਲਿਓ ਵੀ ਨਾ ਨਿਜੇ ਕਰਨੀ।
ਪਰ ਪਤਾ ਨਹੀਂ ਮੇਰੀ ਕਿਸਮਤ ਹੀ ਕਿਉਂ ਏਦਾਂ ਦੀ ਆ, ਥੋੜੀਆਂ ਜਿਹੀਆਂ ਖੁਸ਼ੀਆਂ ਆਉਂਦੀਆਂ ਵਾ, ਜਿੰਨਾ ਚਿਰ ਨੂੰ ਖੁਸ਼ ਹੋਣ ਲੱਗੀਦਾ ਉਹਨਾਂ ਚਿਰ ਨੂੰ ਫੇਰ ਕੋਈ ਨਾ ਕੋਈ ਏਦਾਂ ਦੀ ਗੱਲ ਸੁਣ ਲਈਦੀ ਆ।
ਨਵ, ਤੂੰ ਏਦਾਂ ਨਾ ਸੋਚ, ਵਾਹਿਗੁਰੂ ਜੋ ਵੀ ਕਰੇਗਾ ਨਾ ਸਹੀ ਕਰੇਗਾ, ਤੇ ਉਹ ਗੱਲ ਭਾਵੇਂ ਹੋਏ ਨਾ ਜਿਹੜੀ ਆਪਾਂ ਗੱਲ ਸੋਚਣ ਡੀਆਂ ਵਾ।
ਭਾਬੀ ਜੀ, ਤੁਸੀਂ ਕਹਿਣ ਤੇ ਦਿਓ, ਪਰ ਇਹ ਗੱਲ ਛੋਟੀ ਨਹੀਂ ਹੈਗੀ। ਜੇ ਮੇਰਾ ਇੱਥੇ ਵੀ ਰਿਸ਼ਤਾ ਟੁੱਟ ਗਿਆ ਤੇ ਫੇਰ?
ਫੁੱਲ ਵੀਡੀਓ ਦੇਖਣ ਲਈ ਨੀਚੇ ਦਿੱਤੇ ਗਏ ਲਿੰਕ ਤੇ ਕਲਿੱਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ।